ਸਤਿ ਸ਼੍ਰੀ ਅਕਾਲ ਬਾਈ ਜੀ, DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਭਰਾ ਕਿਵੇਂ ਆ? ਸਾਰੇ ਠੀਕ ਠਾਕ ਹੋਣਗੇ? ਬਾਕੀ ਮਿਲਦੇ ਆ ਬਾਈ ਨੂੰ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ, ਹੋਰ ਠੀਕ ਠਾਕ ਆ।
ਹੋਰ ਜੀ?
ਵਧੀਆ ਵੀਰੇ, ਲੱਗੇ ਹੋਏ ਤੇ ਕੰਮ ਕਰਨ ਨੂੰ, ਵੀਡੀਓ ਪਾਈ ਨੂੰ ਕਈ ਦਿਨ ਹੋ ਗਏ, ਕਿਉਂਕਿ ਬਾਈ ਬਾਜੀ ਛੱਡ ਨਹੀਂ ਹੋਈ ਹਲੇ। ਤੇ ਕੰਮਕਾਰ ਤੇ ਨਾ ਵੀਰੇ ਜੀ ਆਪਣਾ ਜਿਹੜਾ ਕੰਮਕਾਰ ਸੈੱਟ ਕਰਿਆ, ਤੇ ਉਸ ਤੋਂ ਬਾਅਦ ਹੁਣ ਆਪਾਂ ਛੱਡਾਂਗੇ ਕਬੂਤਰੀ। ਹੁਣ ਕਬੂਤਰੀ ਛੱਡਣੀ ਆਪਾਂ ਨੇ, ਤੇ ਚਾਚੇ ਕਨੀ ਤਾਂ ਕਬੂਤਰੀ ਛੱਡਾਂਗੇ। ਆਪਣੇ ਕੋਲ ਤਾਂ ਦੋ ਬੱਚੇ ਤੇ ਹੁਣ ਨਵੇਂ, ਤੇ ਆਪਣੇ ਕੋਲ ਤਾਂ ਬਾਈ ਚਾਰ kabutar ਤੇ ਸਾਰੇ ਉਡਾਉਣ ਵਾਲੇ ਉਡਾ ਲਏ ਆਪਾਂ ਨੇ। ਤੇ ਹੁਣ ਬੱਚਾ ਉੱਡ ਰਿਹਾ, ਉਹ ਚਾਹ ਫਿਰਦਾ ਆਪਣਾ, ਤੇ ਬਾਈ ਉਹ ਬੱਚਾ ਉਡਾਣਾ ਅੱਜ, ਕੱਲ੍ਹ ਨੂੰ ਦੇਖਦੇ ਉਹਨੂੰ, ਉਹਦਾ ਵੀ ਨੰਬਰ ਬਾਜੀ ਵਿੱਚ ਲਾਵਾਂਗੇ ਹੁਣ। ਤੇ ਹੁਣ ਚਾਚੇ ਕਨੀ ਤੇ ਕਬੂਤਰੀ ਛੱਡੂੰਗਾ ਮੈਂ, ਕਿਉਂਕਿ ਚਾਚੇ ਦੇ ਕਬੂਤਰੀ ਇੱਕ ਜਿਹੜੀ ਪਹਿਲਾਂ ਜਿੱਤ ਗਈ ਸੀ ਹੁਣ ਪਿੱਛੇ ਜੇ, ਤੇ ਉਹ ਕਬੂਤਰੀ ਹੁਣ ਦੁਬਾਰਾ ਇੱਕ ਹੋਰ ਆ, ਉਹ ਛੱਡਣੀ ਹੈ ਸ਼ਾਖੀ, ਤੇ ਇੱਕ ਜਰਦੀ ਕਬੂਤਰੀ ਛੱਡਾਂਗੇ। ਉਹ ਆਪਾਂ ਜਦੋਂ ਕੱਲ੍ਹ ਸਾਂਭਾਂਗੇ, ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ ਹਨਾ, ਕਿ ਕਿਆ ਕਿਆ ਕਰਨਾ ਚਾਹੀਦਾ। ਕਿਉਂਕਿ ਵੀਰੇ ਜਿਹੜੇ ਆ ਹਵਾ ਵਾਲੇ ਦਿਨ ਚੱਲਦੇ ਨਾ ਹੁਣ, ਇਹ ਹਵਾ ਵਾਲੇ ਦਿਨਾਂ ਦੇ ਵਿੱਚ ਵੀਰੇ ਬਾਜ਼ੀਆਂ ਜਿਹੜੀਆਂ 1-2 ਵਜੇ ਨਿਬੜਦੀਆਂ ਤੀਆਂ, ਉਹ ਲਾਮ ਨੂੰ ਜਾਣ ਲੱਗ ਗਈਆਂ ਬਾਜ਼ੀਆਂ ਹੁਣ। ਉਹ ਲਾਮ ਨੂੰ ਜਾਣ ਦਾ ਕਾਰਨ ਇਹ ਦੱਖਣ ਚੱਲ ਜਿਹੜਾ ਇਹ ਆ ਵੀਰੇ, ਕਿਉਂਕਿ ਇਹ ਠੰਡਾ ਰਹਿੰਦਾ ਜਿੰਨਾ ਚਿਰ ਹਵਾ ਚੱਲਦੀ ਹੈ, ਕਿਉਂਕਿ ਲਗਭਗ ਉਹੀ 3, 3:30 ਵਜੇ ਬੰਦ ਹੁੰਦਾ ਦੱਖਣ। ਉਸ ਤੋਂ ਬਾਅਦ ਜਿਹੜੇ kabutar ਰਿਆਸੀ ਉਡਾਉਂਦੇ ਆਪਾਂ ਨਾ, ਉਹ ਰਿਆਸੀ kabutar ਦੱਖਣ ਦੇ ਵਿੱਚ ਬਹਿ ਜਾਂਦੇ ਫਿਰ ਜਦ ਉਹ ਬੰਦ ਹੁੰਦਾ ਇਹ। ਜੇ ਪੂਰਾ ਦਿਨ ਚੱਲੀ ਜਾਵੇ ਸ਼ਾਮ ਤੱਕ ਤਾਂ ਰਿਆਸੀ kabutar ਉੜੀ ਜਾਂਦੇ ਆ, ਲਾਮ ਨੂੰ ਵੀ ਜਾ ਸਕਦੇ ਆ। ਹੈ ਚਾਚੇ, ਫਿਰ ਬਾਜੀ ਪੱਕੀ ਆ ਹੁਣ ਜਿਹੜੀ ਛੱਡਣੀ ਆਪਾਂ ਨੇ?
ਮੈਂ ਤਾਂ ਛੱਡਣੀ ਛੱਡਣੀ ਪੱਕੀ, ਮੈਂ ਤਾਂ
ਹਾਂ, ਇੱਕ ਕਬੂਤਰੀ ਤੂੰ ਛੱਡ ਲਈ, ਇੱਕ ਮੈਂ ਛੱਡ ਦੂੰਗਾ।
ਮੈਂ ਭੱਜ ਲਈ ਛੱਡਣੀ, ਇੱਕ ਮਾਰ ਮਾਰ ਦੇਣੇ।
ਤੁਸੀਂ ਦੋਹੇ ਜਣੇ ਤੁਸੀਂ ਛੱਡ ਲਓ, ਇਕੱਲਾ ਮੈਂ ਛੱਡ ਦੂੰਗਾ ਇੱਕ।
ਹਲੋ ਬਾਈ, ਮਿਲੋ ਚਾਚੇ ਨੂੰ। ਆਪਾਂ ਆਏ ਤੇ ਕੱਲ੍ਹ ਪਰਸੋਂ ਬਾਈ 26 ਤਰੀਕ ਆ ਚੇ, 26 ਤਰੀਕ ਬਾਜੀ ਆ ਸ਼ਾਂਤਪੁਰ। ਚਾਚੇ ਨੇ kabutar ਛੱਡਣਾ ਚਾਚੇ ਦੇ ਖੁੱਡੇ ਚੋਂ। ਬਾਕੀ ਉੱਧਰ ਤਾਂ ਆਪਣੇ ਚਾਰ kabutar ਤੇ ਉਹ ਆਪਣੇ ਛੱਡ ਲਏ ਤੇ ਚਾਚੇ ਕੋਲ ਛੱਡਣਾ। ਸੱਚ ਕਿਹੜਾ kabutar ਚੱਕ ਕੇ ਲੈ ਕੇ ਆਈਂਦਾ ਵਾ? ਇਹ ਆਪਾਂ
ਹਰੀਆਂ ਝਾਲਰਾਂ। ਹਰੀ ਕਿਆ, ਹਰਾ ਹਰੀ ਕੱਛ, ਲਾਲ ਝਾਲਰਾਂ।
ਹਰੀ ਕੱਛ, ਲਾਲ ਗੁਲਾਬੀ ਝਾਲਰ ਕਰੀ ਮੈਂ ਨਾ।
ਗੁਲਾਬੀ ਝਾਲਰਾਂ, ਹਰੀ ਕੱਛ, ਲਾਲ ਝਾਲਰਾਂ।
ਇਹ ਪਹਿਲਾਂ ਆਪਾਂ ਨੇ ਜੋ ਛੋਟਾ ਬੱਚਾ ਹੁੰਦਾ ਤਾਂ, ਛੋਟਾ ਬੱਚਾ ਹਾਂ।
ਹੁੰਦਾ ਤਾਂ ਇਹ। ਬੱਚਾ ਹੁੰਦਾ ਬੂਥਗੜ੍ਹ ਛੱਡਿਆ ਤਾ ਪਹਿਲਾਂ।
ਇਹ ਬੂਥਗੜ੍ਹ ਚੈੱਕ ਕਰਿਆ ਤਾ ਹੈਂ।
ਸ਼ਾਖਾ kabutar ਆ। ਇੱਕੀ ਨੋਕ ਦਾ ਹੈ। ਇਹ kabutar ਛੱਡਿਆ ਪਹਿਲਾਂ ਬੂਥਗੜ੍ਹ।
ਹਾਂ।
ਫੇਰ ਉਹਦੇ ਬਾਅਦ ਛੱਡਿਆ ਸੀ ਰੰਗੀਆਂ।
ਬੂਥਗੜ੍ਹ ਕਿੰਨੇ ਕੁ ਵਜੇ ਬੈਠਿਆ ਤਾ ਇਹ?
5 ਵਜੇ ਬੈਠਾ ਤਾ ਉਸ ਟਾਈਮ।
ਬੂਥਗੜ੍ਹ। ਉਹ ਗੱਲ kabutar ਕਿਹੜਾ ਛੱਡਿਆ ਵਾ ਤਾ ਜਦ?
ਇਹਨੇ ਜਿਹੜਾ ਪੂਰਾ kabutar ਪ੍ਰਮੋਜ।
ਅੱਛਾ।
ਉਹ 4:30 ਵਜੇ ਭੱਜ ਗਿਆ।
ਘਰ ਦਾ ਹੀ ਤਾ ਉਹ?
ਉਹ ਵੀ ਘਰ ਦਾ ਹੀ ਬੱਚਾ।
ਇਹ ਵੀ ਘਰ ਦਾ ਹੀ ਬੱਚਾ ਹੈ?
ਇਹ ਵੀ ਘਰ ਦਾ ਹੀ ਬੱਚਾ।
ਅੱਛਾ।
4:30 ਵਜੇ ਭੱਜ ਗਿਆ ਤਾ, ਇਹ 5 ਵਜੇ ਬਹਿ ਗਿਆ ਤਾ।
ਅੱਛਾ, ਫਿਰ ਦੁਬਾਰਾ ਕਿੱਥੇ ਆਪਾਂ ਨੇ
6 ਵਜੇ ਬਾਜੀ ਨਿਬੜ ਗਈ ਤੀ ਜਾਣੀ ਕਿ।
ਫੇਰ ਇਹ ਛੱਡਿਆ ਰੰਗੀਆਂ ਸੀ।
ਆ ਰੰਗੀਆਂ ਪਿੰਡ ਆਪਾਂ ਨੇ ਛੱਡਿਆ ਤਾ ਹੁਣ।
ਉੱਥੇ ਨੌਵਾਂ ਬਹਿ ਗਿਆ।
ਅੱਛਾ।
ਅੱਠ ਕਬੂਤਰਾਂ ਬਾਜੀ ਸਾਂਝੀ ਹੋ ਗਈ। ਨੌਵਾਂ ਬਹਿ ਗਿਆ।
ਅੱਛਾ, ਜੋ ਰੱਖ ਕੇ ਬੈਠ ਗਿਆ ਨਾ ਯਾਰ।
ਜਾਣੀ ਉਹਨਾਂ ਨੇ ਸਾਂਝਾ ਨਹੀਂ ਕਰਿਆ, ਕਹਿੰਦੇ ਤੇ ਆਪਾਂ ਕਹਿੰਦੇ ਹੈਗੇ ਤੇ ਵੀ ਸਾਂਝੀ ਚ ਪਾ ਲੈਣੇ ਚੱਲ। ਕਿਸੇ ਨੇ ਪਾਇਆ ਨਹੀਂ।
ਇਹ ਵਾਲਾ kabutar ਇੱਕ ਗੱਲ ਆ, kabutar ਸਾਲੇ ਛੋਟੇ ਪਿੰਡਾਂ ਦਾ ਵਧੀਆ kabutar ਆ, ਹਿਲਦਾ ਨਹੀਂ ਪਿੰਡ
ਹੁਣ ਆਪਾਂ ਨੇ kabutar ਛੱਡਣਾ ਹੈ ਸ਼ਾਂਤਪੁਰ।
ਹਿਲਦਾ ਨਹੀਂ ਹੈਗਾ ਪਿੰਡ ਪਰ ਤੇ ਇੱਕ ਵਾਰੀ ਛੱਡਤਾ।
ਇਹ ਛੱਡਣਾ ਸ਼ਾਂਤਪੁਰ। ਉਹ ਬੈਠੀ ਆ ਕਬੂਤਰੀ ਹਰਾ ਪੋਟਾ ਹਰੀ ਪੂੰਛ ਜਰਦੀ। ਉਹ ਛੱਡਣੀ ਆ ਬੜੇ ਸਮਾਣੇ।
ਬੜੇ ਸਮਾਣੇ ਬਾਜੀ ਆ, 27 ਤਰੀਕ ਦੀ ਆ ਨਾ?
ਹਾਂ, 27 ਤਰੀਕ।
26 ਤਰੀਕ ਦੀ ਸ਼ਾਂਤਪੁਰ।
ਹਰਾ ਪੋਟਾ ਹਰੀ ਪੂੰਛ ਦੀ ਕਬੂਤਰੀ।
ਆਹ ਜਰਦੀ।
ਹਾਂ। ਇਹ ਵੀ ਅਸੀਂ ਗੱਲਿਆਂ ਚੋਂ ਲਿਆਂਦੀ ਵੀ ਆ ਕਬੂਤਰੀ ਇਹ। ਲੋਕ ਕਹਿੰਦੇ ਗੱਲਿਆਂ ਦੇ kabutar ਉੱਡਦੇ ਨਹੀਂ ਹੈਗੇ। ਇਹ ਗੱਲਿਆਂ ਚੋਂ ਲਿਆਂਦੀ ਵੀ ਆ।
ਅੱਛਾ।
ਲੋਕ ਕਹਿੰਦੇ ਗੱਲਿਆਂ ਦੇ kabutar ਉੱਡਦੇ ਨਹੀਂ ਹੈ ਨਾ। ਇਹ ਗੱਲਿਆਂ ਚੋਂ ਲਿਆਂਦੀ ਵੀ ਆ, ਮੁੱਲ ਲਿਆਂਦੀ ਵੀ ਆ ਗੱਲਿਆਂ ਚੋਂ, ਮਲੇਰਕੋਟਲੇ ਤੇ।
ਅੱਛਾ।
ਜਿਹੜਾ kabutar ਘਰਾਂ ਛੱਡਿਆ ਤਾ ਟਾਂਕਾ, ਉਹ ਵੀ ਮਲੇਰਕੋਟਲੇ ਤੋਂ ਲਿਆਂਦਾ ਵਾ ਗੱਲੇ ਚੋਂ ਹੀ।
ਜਿਹੜਾ ਹੁਣ ਛੱਡਿਆ ਤਾ ਬਾਜੀ ਆਪਣੇ ਪਿੰਡ।
ਪਿੰਡ ਬਾਜੀ ਮੈਂ ਛੱਡਿਆ, ਜਿਹੜਾ ਛੇਵਾਂ ਬੈਠਿਆ।
ਬਹੁਤ ਉੜਿਆ kabutar ਪਿੰਡ ਆਪਣਾ ਉਹ।
kabutar ਉੜਿਆ, kabutar ਬਹੁਤ ਆਪਣੇ ਕੋਲ ਉੜਨੇ ਵਾਲੇ, ਇੱਕ kabutar ਆਪਣੀ ਬਾਜੀ ਜਿੱਤੀ ਆ। ਇੱਕ ਕਬੂਤਰੀ ਆਪਣੀ ਬਾਜੀ ਜਿੱਤੀ ਆ।
ਪਹਿਲਾਂ ਜਿਹੜੀ ਬਾਜੀ ਜਿੱਤੀ ਆ?
ਹਾਂ।
ਕੱਲੀ ਉਹ ਰਹਿ ਗਈ ਤੀ ਨਾ ਉਹ।
ਹਾਂ, ਆ ਬੈਠੀ ਆ ਕਬੂਤਰੀ।
ਇਹਨੂੰ ਹੀ ਕਹਿੰਦੇ ਤੇ ਛੱਡਣੇ ਨੂੰ ਉਹ।
ਕਬੂਤਰੀ ਆਪਣੀ ਬਾਜੀ ਜਿੱਤੀ ਆ। ਇਹ ਵੀ ਛੱਡੀ ਸਾਡੀ ਸਲਾਹ ਹੈ।
ਕਿਆ ਹੋ ਗਿਆ ਤੇ?
ਇਹ ਕਬੂਤਰੀ ਸਾਡੀ ਬਾਜੀ ਛੱਡੀ ਆ, ਜਿੱਤੀ ਆ। ਪਹਿਲਾ ਬੜਾ ਬਾਜੀ ਜਿੱਤੀ ਕਬੂਤਰੀ। ਇਹਦੀ ਸ਼ਾਖੀ ਕਬੂਤਰੀ ਆ ਇਹ। ਇਹਦੇ ਹੈਗਾ ਸਾਡੇ ਕਾਲੀ ਝਾਲਰ।
ਕਾਲੀ ਝਾਲਰ ਕਰੀ ਵੀ ਆ।
ਕਾਲੀ ਝਾਲਰ ਕਰੀ ਵੀ ਇਹਦੀ। ਲਾਲ ਟੂਸਾ ਇਹਦਾ।
ਸਿਖਰ ਲਾਲ ਟੂਸਾ ਕਰਿਆ ਵਾ। ਠੀਕ।
ਲਾਲ ਟੂਸਾ, ਕਾਲੀ ਝਾਲਰ।
ਠੱਲ ਕਿਹੜੀ ਪਾਈ ਵੀ ਇਹਦੇ?
ਠੱਲ ਪਾਈ ਵੀ ਪੀਲੇ ਰੰਗ ਦੀ ਆ, ਸੰਗੀ।
ਦੋ ਪਾਈਆਂ ਪੀਲੇ ਰੰਗ ਦੀ ਠੱਲਾਂ ਇਹਦੇ।
ਹਾਂ। ਠੀਕ। ਇਹ ਬਹੁਤ ਦੌੜੀ ਸਾਡੀ ਇਹ।
ਇਹਦਾ ਵਧੀਆ ਵਧੀਆ ਉੜੀ ਆ ਉੱਥੇ ਪਹਿਲਾਂ ਨਾ।
ਇਹ ਸਮਾਣੇ ਛੱਡੇ ਸਲਾਹ ਇਹਨੂੰ ਵੀ ਕਬੂਤਰੀ ਸਾਡੀ।
ਸਮਾਣੇ ਮੈਂ ਕਹਿੰਦਾ ਹਰੇ ਪੱਲੇ ਵਾਲੀ ਛੱਡੂਗੇ, ਹਰੇ ਪੱਲੇ ਵਾਲਾ ਮੈਂ ਸਾਰੇ ਪਿੰਡ ਵਾਲਿਆਂ ਨੂੰ ਪਤਾ ਵੀ ਕਿੰਨਾ ਵਧੀਆ ਉੱਡਦਾ ਉਹ।
ਹਰੇ ਪੱਲੇ ਵਾਲਾ ਛੱਡ ਲੂਗੇ ਜਾਂ।
ਉਹ ਆਪਣੇ ਹਰੇ ਪੱਲੇ ਵਾਲਾ ਟਾਂਗਾ kabutar ਆ ਉਹ। ਬਾਕੀ ਕਬੂਤਰੀ ਉਹ ਵੀ ਬੈਠੀ ਆ ਆਪਣੇ ਲਾਲ ਪੱਲਾ ਹਰੀ ਪੂੰਛ ਵਾਲੀ ਆ ਨਾ। ਇੱਕ kabutar ਆਪਣੇ ਪਾਸ ਉਹ ਬੈਠਾ ਦੂਜਾ, ਜਿਹੜੀ ਸੁਰਖੀ ਆ ਉਹ। ਸੁਰਖੀ ਕਿੰਨੇ ਉਤਰੀ ਅੱਜ?
ਇਹ 12 ਕੁ ਵਜੇ ਬੈਠੀ, ਉਹ ਬੈਠੀ ਆ ਕਬੂਤਰੀ।
ਆਹ ਜਿਹੜੀ ਪੁੰਜੜੀ ਆ, ਹਾਂ, ਪਰਮੌਜ।
ਹਾਂ।
ਉਹ ਬੈਠੀ ਆ।
ਇਹ ਰਹਿ ਗਏ ਬਾਜੀ ਮੈਂ ਛੱਡਣ ਵਾਲੇ kabutar ਬਸ ਹੁਣ।
ਬਸ ਚਾਰ ਪੰਜ ਵਿੱਚ ਰਹਿ ਗਏ, kabutar ਰਹਿ ਗਏ ਬਾਜੀ ਮੈਂ ਛੱਡਣੇ ਵਾਲੇ ਹਨਾ। ਆ ਬੈਠੀ ਪਰਮੌਜ ਕਬੂਤਰੀ ਹੈ ਨਾ। ਠੀਕ ਆ। ਲਓ ਬਾਈ, ਬਾਕੀ ਦੇਖਦੇ ਆਪਾਂ ਬਾਜੀ ਪਿੰਡ ਸ਼ਾਂਤਪੁਰ, 26 ਤਰੀਕ, ਪੰਜਵਾਂ ਮਹੀਨਾ, 2024। ਬਸ ਉੱਥੇ ਬਾਈ LD, first ਨਾਮ LD ਆ, ਦੂਜਾ ਨਾਮ ਕੱਪ ਆ। ਬਾਕੀ ਛੱਡਣਾ ਆਪਾਂ ਨੇ ਝਾਲਰ ਵਾਲਾ kabutar ਛੱਡਣਾ ਆਪਣਾ ਉੱਥੇ। ਬਾਕੀ ਦੇਖਦੇ ਆ, ਬਾਕੀ ਆਹ ਕਬੂਤਰੀ ਛੱਡਣੇ ਦੀ।
ਦੋ ਦੀ ਸਲਾਹ ਤਾਂ ਦੋ ਛੱਡ।
ਹਾਂ, ਬਾਕੀ ਆਹ ਕਬੂਤਰੀ ਛੱਡਣੇ ਦੀ ਸਲਾਹ ਆਪਣੀ, ਇੱਕ ਕਬੂਤਰੀ ਆਪਣੀ ਬਹਿਲਾ ਪਿੰਡ ਫਸਟ ਰਹੀ ਆ, ਸ਼ਾਖੀ ਕਬੂਤਰੀ ਏ। ਬਾਕੀ ਦੇਖਦੇ ਆ, ਇਹ ਛੱਡਣੇ ਦੀ ਸਲਾਹ ਹੈਗੀ ਆ। ਬਾਕੀ ਕੋਈ ਨਹੀਂ, ਸ਼ਾਂਤਪੁਰ ਬਾਜੀ ਆਪਾਂ ਦਿਖਾਵਾਂਗੇ ਤੁਹਾਨੂੰ ਲਾਈਵ। ਬਣੇ ਰਹੋ ਵੀਡੀਓ ਨਾਲ, ਮਿਲਦੇ ਆ ਆਪਾਂ ਵੀਡੀਓ 'ਚ। ਧੰਨਵਾਦ ਸਾਰਿਆਂ ਦਾ।